ਪਿਆਰ ਮੈਨੂੰ ਵੀ ਨਹੀਂ ਮਿਲਿਆ ਜਿੰਨਾ ਭਾਜੀ ਤੁਹਾਨੂੰ ਮਿਲਿਆ ਸ਼ਾਇਦ ਮੇਰਾ ਉਹ ਜਿਹੜਾ 4 ਸਾਲ ਦਾ ਜਸਵਿੰਦਰ ਆਪਣੇ ਚਾਚੇ ਦੇ ਮੋਢਿਆਂ ਤੇ ਬੈਠ ਕੇ ਪਹਿਲੀ ਵਾਰ ਦੁਰਗਾਪੁਰ ਦੇ ਵਿੱਚ ਉਸਤਾਦ ਜੀ ਨੂੰ ਸੁਣਿਆ ਤੇ ਉੱਥੋਂ ਸੁਪਨੇ ਲੈਣਾ ਸ਼ੁਰੂ ਕਰਤੇ ਤੇ ਅੱਜ 32 ਸਾਲ ਹੋ ਗਏ ਮਾਲਕ ਦੀ ਕਿਰਪਾ ਨਾਲ ਉਹਨਾਂ ਦੇ ਥਾਪੜੇ ਨਾਲ ਹੀ ਆ ਭਾਵੇਂ ਉਹ ਸਰੀਰਕ ਤੌਰ ਤੇ ਸਾਡੇ ਨਾਲ ਨਹੀਂ ਹੈ ਉਹਨਾਂ ਨਾਲ ਅਸੀਂ ਗੱਲਾਂ ਨਹੀਂ ਕਰ ਸਕਦੇ ਪੈਰੀ ਹੱਥ ਨਹੀਂ ਲਾ ਸਕਦੇ ਜਫੀ ਨਹੀਂ ਪਾ ਸਕਦੇ ਗਾਲਾਂ ਨਹੀਂ ਖਾ ਸਕਦੇ ਉਹਨਾਂ ਤੋਂ ਲੇਕਿਨ ਰੋਜ਼ ਜ਼ਿਕਰ ਹੁੰਦਾ ਕੋਈ ਨਾ ਕੋਈ ਗੱਲ ਐ ਹੋਜੀ ਹੁਣੀ ਆ ਜਿੱਥੇ ਗਾਣਾ ਵੀ ਐਦਾਂ ਉਸਤਾਦ ਜੀ ਕਹਿੰਦੇ ਸੀ ਜੀ ਜੀ ਲਾਸਟ Song ਸੀਗਾ ਤੁਹਾਡਾ ਮਹਾਰਾਜਾ ਜੋ ਕਿ ਉਹ ਗਾਵ ਨਹੀਂ ਸਕਦੇ ਸੀ ਤਾਂ ਵੀ ਤੁਸੀਂ ਉਹਨਾਂ ਨੂੰ ਨਾਲ ਸਕਰੀਨ ਤੇ ਲਿਆਂਦਾ ਬਹੁਤ ਸੁਪਰ ਡੂਪੇ ਹਾਂਜੀ ਬਿਲਕੁਲ ਜੀ ਉਹ ਮੇਰੇ ਲਈ ਮੇਰੇ ਲਈ ਮਤਲਬ ਉਹ ਸਭ ਤੋਂ ਕਹ ਲੋ ਵੀ ਵੱਡੀ ਐਲਬਮ ਆ ਸਭ ਤੋਂ ਪ੍ਰੈਸ਼ੀਅਸ ਐਲਬਮ ਆ ਮੇਰੇ ਲਈ ਮਾਸਟਰਪੀਸ ਆ ਕਿਉਂਕਿ ਮੈਂ ਕਰਮਾ ਵਾਲਾ ਭਾਗਾ ਵਾਲਾ ਸਾਡਾ ਵੀ ਉਹ ਪੂਰੀ ਐਲਬਮ ਦੇ ਵਿੱਚ ਉਹਨਾਂ ਨੇ 7 7 8 8 ਘੰਟੇ ਜਦੋਂ ਜੁਆਇਤਲ ਦੇ ਸਟੂਡੀਓ ਦੇ ਵਿੱਚ ਅਸੀਂ ਰਿਕਾਰਡਿੰਗ ਕਰਦੇ ਸੀ ਉਹਨਾਂ ਦੇ ਡੈਡ ਵੀ ਮੇਰੇ ਕੋਲ ਆਏ ਕਹਿੰਦੇ ਯਾਰ ਮੈਂ ਇਸ ਬੰਦੇ ਨੂੰ ਜਵਾਨੀ ਵਿੱਚ ਦੇਖਿਆ ਏ 15 20 ਮਿੰਟ ਤੋਂ ਬਦੇ ਬਦ ਸਟੂਡੀਓ ਨਹੀਂ ਰਿਹਾ ਤੇਰੇ ਨਾਲ ਕੀ ਹੈ ਮੈਂ ਕਿਹਾ ਸ਼ਾਇਦ ਉਹ 4 ਸਾਲ ਦੇ ਜਸਵਿੰਦਰ ਦੀ ਤਪੱਸਿਆ ਸਮਝ ਲਓ ਸੋ ਮੈਂ ਕਰਮਾ ਵਾਲਾ ਗਾਮਲਾ ਸਾਹਿਬ ਦਾ ਉਹ ਆਲਮ ਦੇ ਦੌਰਾਨ ਹੀ ਯੁਧਵੀਰ ਬਿਮਾਰ ਹੋਇਆ ਸੀ ਜਿਹੜਾ ਸੀ ਉਹ ਹੁਕਮ ਗਾਣਾ ਸ਼ੂਟ ਕੀਤਾ ਉਹ ਯੁਧਵੀਰ ਕੋਮਾ ਤੋਂ ਬਾਹਰ ਨਿਕਲ ਕੇ ਵੀਡੀਓ ਉਹ ਸ਼ੂਟ ਹੋਈ ਆ ਸੋ ਬਹੁਤ ਹਾਂ ਹਾਂਜੀ ਪਹਿਲਾਂ ਖੋਮਾ ਸੀ ਗਾਣਾ ਪਹਿਲਾਂ ਗਾਇਆ ਉਹਨੇ ਵੀਡੀਓ ਬਾਅਦ ਦੇ ਵਿੱਚ ਬਣੀ ਆ ਸੋ ਬਹੁਤ ਕਹਾਣੀਆਂ ਜੁੜੀਆਂ ਹੋਈਆਂ ਨੇ ਉਸ ਐਲਬਮ ਦੇ ਨਾਲ ਉਹ ਇਕੱਲੀ ਐਲਬਮ ਨਹੀਂ ਮੇਰੇ ਲਈ ਮਤਲਬ ਉਸ ਜ਼ਿੰਦਗੀ ਦਾ ਇੱਕ ਕਹੋ ਇੱਕੋ ਹਿੱਸਾ ਇੱਕੋ ਸਟੋਰੀ ਆ ਜਿਹੜੀ ਆ ਮੈਂ ਲੋਕਾਂ ਨੂੰ ਦੱਸ ਸਕਦਾ ਨਹੀਂ ਤੁਹਾਨੂੰ ਤੁਸੀਂ ਜੈਜੀ ਤੁਸੀਂ ਆਪਣੇ ਬ੍ਰਦਰ ਵਾਂਗੂ ਉਹਨਾਂ ਨੂੰ ਸਮਝਦੇ ਆ ਜਦਵੀਰ ਮਾਨਕ ਨੂੰ ਸੇਧ ਵੀ ਠੀਕ ਨਹੀਂ ਉਹਨਾਂ ਦਾ ਧਿਆਨ ਵੀ ਦਿੱਤਾ ਪਰ ਕਦੇ ਲੱਗਦਾ ਕਿ ਤੁਸੀਂ ਦੁਬਾਰਾ ਜੈ ਜਦਵੀਰ ਮਾਨਕ ਨੂੰ ਉਸ ਸਟੇਜ ਤੇ ਖੜੇ ਕਰ ਦੋਗੇ ਜਿਸ ਸਟਾਰ ਤੇ ਪਹੁੰਚਿਆ ਸੀ ਜਿੱਦਾਂ ਗਿੱਪੀ ਨੂੰ ਬਾਦ ਵਿੱਚ ਹਟ ਹੋਇਆ ਪਰ ਇਹਨਾਂ ਜਦਵੀਰ ਹਟ ਬਿਲ ਹੁੰਦੇ ਹੈ ਦੇਖੋ ਜਦਵੀਰ ਤਾਂ ਬਹੁਤ ਹਟ ਆ ਹਟ ਸੀ ਹਟ ਰਹੂਗਾ ਤੇ ਉਹ ਤਾਂ ਮਾਲਕ ਦੀ ਕਿਰਪਾ ਆ ਵੀ ਜਿੱਥੇ ਡਾਕਟਰ ਨੇ ਜਵਾਬ ਦਿੱਤਾ ਸੀ ਵੀ 0% ਬਚਣ ਦੇ ਚਾਂਸ ਆ ਅੱਜ ਸਟੇਜਾਂ ਲਾ ਰਿਹਾ ਤੇ ਹੁਣ ਫਿਊਚਰ ਦੇ ਵਿੱਚ ਉਹਦੇ ਗਾਣੇ ਵੀ ਕਰ ਰਹੇ ਆ ਜਿਹੜਾ ਮਾਨਕ ਅਫੀਸ਼ੀਅਲ ਜੀ YouTube ਚੈਨਲ ਆ ਉਹਦੇ ਉੱਤੇ ਮੇਰੇ ਵੀ ਗਾਣੇ ਹੋਣਗੇ ਆ ਵੱਡਾ ਵੀਰ ਆ ਮੇਰਾ ਮੈਨੂੰ ਉਸਤਾਦ ਜੀ ਨੇ ਕਿਹਾ ਸੀ ਜਦੋਂ ਮੈਂ ਮਿੰਡ ਨਾ ਹੁੰਦਾ ਇਸ ਨਾਲ ਮੈਂ ਬਿੱਲ ਪਹਿਲਾਂ ਮਾਰਨਾ ਕੁਦਰਤੀ ਗੱਲ ਐ ਬਾਹਰਲੇ ਹਿਸਾਬ ਨਾਲ ਵੀ ਪਹਿਲਾਂ ਬਿੱਲ ਮਾਰਨੀ ਐ ਉਹ ਕਹਿੰਦੇ ਤੁਸੀਂ ਕੀ ਟੂੰ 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 ਕਰਦਾ ਰਹਿਣਾ ਇੱਥੇ ਦਰਵਾਜ਼ੇ 'ਚ ਲੱਤ ਮਾਰ ਕੇ ਆਇਆ ਕਰ ਵੱਡਾ ਮੁੰਡਾ ਸੋ ਮੈਨੂੰ ਇਹ ਮਾਨ ਵਾਲੀ ਸਤਕਾਰ ਵਾਲੀ ਗੱਲ ਆ ਕਿ ਉਹਨਾਂ ਨੇ ਮੈਨੂੰ ਇੰਨਾ ਉੱਚਾ ਦਰਜਾ ਦਿੱਤਾ ਆਪਣੇ ਵੱਡੇ ਪੁੱਤ ਦਾ ਸੋ ਮੇਰਾ ਇਹ ਫਰਜ਼ ਹੀ ਬਣਦਾ ਵੀ ਮੈਂ ਪਰਿਵਾਰ ਦੇ ਨਾਲ ਹਮੇਸ਼ਾ ਸੀ ਮੇਸ਼ਾ ਰਹੂਗਾ ਚਲੋ ਇੱਕ ਹੋਰ ਸਵਾਲ ਜੀ ਜੀ ਕਿ ਜਿਵੇਂ ਕਿ ਮਾਨਕ ਦੁਨੀਆ ਤੇ ਚਲ ਗਿਆ ਤੇ ਜਦੋਂ ਗਾਇਤ ਉਦੋਂ ਬਾਅਦ ਵਿੱਚ ਬਹੁਤ ਵੱਡੇ ਉਹਨਾਂ ਦੇ ਮੇਲੇ ਲੱਗੇ ਸਾਲ ਬਾਅਦ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਕੋਈ ਮੇਲੇ ਦਾ ਪ੍ਰੋਗਰਾਮ ਕਰ ਸਕਦੇ ਆ ਦੇਖੋ ਮੇਰਾ ਤਾਂ ਪਹਿਲੇ ਤੋਂ ਸੁਝਾਅ ਸੀ ਜਦੋਂ ਪਹਿਲਾ ਅਸੀਂ ਮਨਾਇਆ ਉਦੋਂ ਵੀ ਇੱਥੇ ਅਸੀਂ ਕੀਰਤਨ ਦਰਬਾਰੀ ਰੱਖਿਆ ਸੀ ਕਿਉਂਕਿ ਉਹ ਗੁਰਬਾਣੀ ਨਾਲ ਬਹੁਤ ਜੁੜੇ ਹੋਏ ਸੀ ਜਿੰਨੀਆਂ ਧਾਰਮਿਕ ਟੇਪਾਂ ਉਹਨਾਂ ਨੇ ਕੀਤੀਆਂ ਨੇ ਹੋਰ ਕਿਸੇ ਆਰਟਿਸਟ ਨੇ ਨਹੀਂ ਕੀਤੀਆਂ ਸੋ ਮੈਂ ਤਾਂ ਇਹਨਾਂ ਨੂੰ ਪਹਿਲਾਂ ਵੀ ਕਹਿਸ ਬੀਬੀ ਜੀ ਉਹਨਾਂ ਮੈਂ ਕਿਹਾ ਉਹਨਾਂ ਦਾ ਨਾਮ ਹੈ ਇਦਾਂ ਕਦੇ ਮੈਟ ਨਹੀਂ ਸਕਦਾ ਉਹ ਰੈਂਦੀ ਦੁਨੀਆ ਤੱਕ ਰਹਿਣਾ ਕਿਉਂਕਿ ਜਦੋਂ ਕੀਰਤਨ ਚਾਉਨੇ ਤੁਸੀਂ ਕੀਰਤਨ ਸੁਣਦੇ ਹੋ ਬਾਣੀ ਸੁਣਦੇ ਹੋ ਉਹਦੇ ਨਾਲ ਜੁੜਦੇ ਹੋ ਉਹਨਾਂ ਨੂੰ ਯਾਦ ਤਾਂ ਕਰਨਾ ਹੀ ਕਰਨਾ ਆਪਾਂ ਸੋ ਮੈਂ ਤਾਂ ਹਮੇਸ਼ਾ ਕੀਰਤਨ ਦਰਬਾਰ ਦੇ ਵਿੱਚ ਬਲੀਵ ਕਰਦਾ ਬਾਕੀ ਹੋਰ ਉਹਨਾਂ ਦੇ ਨੌ ਦੇ ਬਹੁਤ ਮੇਲੇ ਹੁੰਦੇ ਨੇ ਦੁਨੀਆ ਭਰ ਦੇ ਵਿੱਚ ਕੈਨੇਡਾ ਅਮਰੀਕਾ ਇੰਗਲੈਂਡ ਉਹਨਾਂ ਦੇ ਚਾਹ ਵਾਣਾ ਮੈਂ ਇਕੱਲਾ ਹੀ ਚਾਹ ਵਾਣ ਵਾਲਾ ਥੋੜਾ ਬਹੁਤ ਉਹਨਾਂ ਦੇ ਚਾਹ ਵਾਨੇ